ਅੱਜ ਯਾਨੀ ਕਿ 20 ਸਤੰਬਰ 2024 ਦੀ ਇਹ ਖਬਰ ਆ, ਜਿਸ ਦੇ ਵਿੱਚ ਪੰਜਾਬ ਸਰਕਾਰ ਨੇ ਜੋ ਚੋਣ ਕਮਿਸ਼ਨਰ ਸਾਹਿਬ ਆ, ਉਹਨਾਂ ਨੂੰ ਇਹ ਚਿੱਠੀ ਲਿਖੀ ਆ ਕਿ ਆਉਣ ਵਾਲੀ ਜੋ 20 ਅਕਤੂਬਰ ਆ, 20 ਅਕਤੂਬਰ ਨੂੰ ਤੁਸੀਂ ਇਹ ਪੰਚਾਇਤ ਦੀਆਂ ਜਿਹੜੀਆਂ ਚੋਣਾਂ ਨੇ, ਉਹ ਪੰਜਾਬ ਦੇ ਵਿੱਚ ਕਰਵਾਓ। ਹੁਣ ਇਹ ਵੇਖਣਾ ਹੋਏਗਾ ਕਿ ਚੋਣ ਕਮਿਸ਼ਨ ਸਾਹਿਬ ਜਿਹੜੇ ਅਫਸਰ ਨੇ, ਉਹ ਭਲਾ ਇਹਦੇ 'ਤੇ ਕੀ ਫੈਸਲਾ ਲੈਂਦੇ ਆ। ਲੇਕਿਨ ਪੰਜਾਬ ਸਰਕਾਰ ਨੇ ਜੋ ਆ ਇਹ ਚਿੱਠੀ ਲਿਖੀ ਆ, ਕਿਉਂਕਿ ਚੋਣਾਂ ਜਿਹੜੀਆਂ ਹੋਈਆਂ ਨੇ, ਉਹ ਪਿਛਲੇ ਸਾਲ ਹੀ ਹੋ ਜਾਣੀਆਂ ਚਾਹੀਦੀਆਂ ਸੀ, ਲੇਕਿਨ ਇਹ ਲੇਟ ਚੋਣਾਂ ਹੋਈਆਂ ਸਰਪੰਚੀ ਦੀਆਂ, ਪੰਚਾਇਤ ਦੀਆਂ, ਇਹ ਕਿਉਂ ਹੋਈਆਂ, ਇਹਦੇ ਬਾਰੇ ਤਾਂ ਹੁਣ ਸਰਕਾਰ ਹੀ ਦੱਸ ਸਕਦੀ ਆ। ਲੇਕਿਨ ਹੁਣ ਸਰਕਾਰ ਨੇ ਇਸ 'ਤੇ ਮਨ ਬਣਾ ਲਿਆ ਕਿ 20 ਅਕਤੂਬਰ ਤੱਕ ਇਹ ਜਿਹੜੀਆਂ ਚੋਣਾਂ ਹੋ ਜਾਣੀਆਂ ਚਾਹੀਦੀਆਂ। ਹੁਣ ਅੱਗੇ ਪਤਾ ਲੱਗਦਾ ਕਿ ਭਲਾ ਜਿਹੜਾ ਅਸਲੀ ਫੈਸਲਾ, ਉਹ ਫੈਸਲਾ ਚੋਣ ਕਮਿਸ਼ਨ ਨੇ ਕਦੋਂ ਵੋਟਾਂ ਕਰਾਉਣ ਦਾ, ਚੋਣਾਂ ਕਰਾਉਣ ਦਾ ਕਦੋਂ ਦਾ ਫੈਸਲਾ ਲੈਣਾ ਹੈ।